ਵਿਧਾਨ ਸਭਾ ਹਲਕਾ ਰਾਜਾਸਾਂਸੀ ਦੇ ਬਲਾਕ ਚੁਗਾਵਾਂ ਦੇ ਕਲੱਸਟਰ ਨੰਬਰ ਛੇ ਦੇ ਰਿਟਰਨਿੰਗ ਅਫਸਰ ਵੱਲੋਂ ਮਨਮਰਜ਼ੀਆਂ ਕਰਦੇ ਕਰੀਬ ਦਸ ਪਿੰਡਾਂ ਦੇ ਕੁਝ ਪੰਚਾਇਤੀ ਉਮੀਦਵਾਰਾਂ ਨੂੰ ਪਿਛਲੇ ਦੋ ਦਿਨਾਂ ਤੋਂ ਭਾਰੀ ਖੱਜਲ ਖੁਆਰ ਕੀਤਾ ਜਾ ਰਿਹਾ ਹੈ। ਵੱਖ-ਵੱਖ ਪਿੰਡਾਂ ਦੇ ਉਮੀਦਵਾਰਾਂ ਵੱਲੋਂ ਚੋਣ ਨਿਸ਼ਾਨ ਜਾਰੀ ਨਾ ਕਰਨ, ਕੁਝ ਉਮੀਦਵਾਰਾਂ ਦੇ ਬਿਨਾਂ ਵਜ੍ਹਾ ਨਾਮਜ਼ਦਗੀਆਂ ਪੱਤਰ ਰੱਦ ਕਰਨ ਅਤੇ ਕਈ ਉਮੀਦਵਾਰਾਂ ਦੀਆਂ ਵਾਰਡਾਂ ਨੂੰ ਤਬਦੀਲ ਕਰਨ ਦੇ ਦੋਸ਼ ਲਗਾਉਂਦਿਆਂ ਰਾਜਾਸਾਂਸੀ ਵਿਖੇ ਐਸਡੀਐਮ ਦਫ਼ਤਰ ਦਾ ਘਿਰਾਓ ਕਰਕੇ ਨਾਅਰੇਬਾਜ਼ੀ ਕੀਤੀ ਅਤੇ ਰਿਟਰਨਿੰਗ ਅਫਸਰ ਨੂੰ ਘੇਰ ਕੇ ਤੁਰੰਤ ਮਸਲੇ ਹੱਲ ਕਰਨ ਲਈ ਕਿਹਾ ਗਿਆ। ਇਹ ਖੱਜਲ ਖੁਆਰ ਹੋ ਰਹੇ ਸਾਰੇ ਉਮੀਦਵਾਰ ਆਪਣੇ ਆਪ ਨੂੰ ਸੱਤਾਧਾਰੀ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਵਰਕਰ ਦੱਸ ਰਹੇ ਹਨ। ਉਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੇ ਉੱਚ ਅਧਿਕਾਰੀਆਂ ਕੋਲੋਂ ਇਨਸਾਫ ਦੀ ਮੰਗ ਕਰਦਿਆਂ ਚੋਣ ਨਿਸ਼ਾਨ ਜਾਰੀ ਕਰਨ, ਵਾਰਡਾਂ ਨੂੰ ਸਹੀ ਕਰਨ ਅਤੇ ਬਿਨਾਂ ਵਜ੍ਹਾ ਰੱਦ ਕੀਤੇ ਗਏ ਨਾਮਜ਼ਦਗੀ ਪੱਤਰ ਬਹਾਲ ਕਰਨ ਦੀ ਮੰਗ ਕੀਤੀ। ਇਸ ਦੌਰਾਨ ਨਾਇਬ ਤਹਿਸੀਲਦਾਰ ਤਰਲੋਚਨ ਸਿੰਘ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਰਿਟਰਨਿੰਗ ਅਫਸਰ ਸਾਰਾ ਦਿਨ ਆਪਣੀ ਸੀਟ ਤੋਂ ਗਾਇਬ ਰਿਹਾ ਤੇ ਆਪਣੀਆਂ ਮਨਮਰਜ਼ੀਆਂ ਕਰ ਰਿਹਾ ਹੈ। ਇਸ ਦੇ ਸਬੰਧ ਵਿੱਚ ਰਿਪੋਰਟ ਉੱਚ ਅਧਿਕਾਰੀਆਂ ਨੂੰ ਸੌਂਪ ਦਿੱਤੀ ਗਈ ਹੈ। ਉਧਰ ਧਰਨਾਕਾਰੀਆਂ ਨੂੰ ਸ਼ਾਂਤ ਕਰਨ ਲਈ ਭਾਰੀ ਪੁਲਿਸ ਫੋਰਸ ਨਾਲ ਪੁੱਜੇ ਥਾਣਾ ਰਾਜਾਸਾਂਸੀ ਦੇ Sho ਹਰਚੰਦ ਸਿੰਘ ਨੇ ਕਿਹਾ ਕਿ ਬਲਾਕ ਚੁਗਾਵਾਂ ਦੇ ਕਲੱਸਟਰ ਨੰਬਰ ਛੇ ਦਾ ਰਿਟਰਨਿੰਗ ਅਫਸਰ ਦਿਮਾਗੀ ਤੌਰ ਤੇ ਪਰੇਸ਼ਾਨ ਅਤੇ ਮੈਂਟਲੀ ਅਪਸੈਟ ਹੈ। ਇਸ ਦੀ ਜਾਣਕਾਰੀ ਐਸਡੀਐਮ ਨੂੰ ਦਿੱਤੀ ਗਈ ਹੈ। ਉਹਨਾਂ ਵੱਲੋਂ ਭਰੋਸਾ ਦਿੱਤਾ ਗਿਆ ਕਿ ਰਾਤ ਦੇ ਸਮੇਂ ਵਿੱਚ ਨਵੇਂ ਰਿਟਰਨਿੰਗ ਅਫਸਰ ਨਿਯੁਕਤ ਕਰਕੇ ਸਵੇਰੇ ਦਸ ਵਜੇ ਤੱਕ ਸਾਰੀਆਂ ਲਿਸਟਾਂ ਜਾਰੀ ਕਰ ਦਿੱਤੀਆਂ ਜਾਣਗੀਆਂ।
ਡਿਊਟੀ ਤੇ ਸ਼ਰਾਬ ਪੀ ਕੇ ਬੈਠਾ ਆ। ਛੇ ਨੰਬਰ ਐਰੋ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਛੇ ਨੰਬਰ ਐਰੋ ਮੁਰਦਾਬਾਦ, ਮੁਰਦਾਬਾਦ। ਡਿਊਟੀ ਤੇ ਨਹੀਂ ਰਹਿਣ ਦੇਣਾ, ਨਹੀਂ ਰਹਿਣ ਦੇਣਾ, ਨਹੀਂ ਰਹਿਣ ਦੇਣਾ। ਮੁਲਾਹਜ਼ਾ ਕਰਾਓ ਭਾਜੀ ਦਾ, ਮੀਡੀਆ ਸਾਧ ਕੇ ਸਾਹਮਣੇ ਮੁਲਾਹਜ਼ਾ ਕਰਾਓ। ਪ੍ਰਾਈਵੇਟ ਬੰਦਾ ਬੈਠਾ ਤੇ ਪਰਚਾ ਹੋਣਾ ਤੇ ਪ੍ਰਾਈਵੇਟ ਬੰਦਾ ਕਿੱਦਾਂ ਸਿੱਟ ਕੰਮ ਦੇ ਬਾਹਰ ਆ ਕੇ ਜੋ ਫਾਈਲਾਂ ਲੋਕਾਂ ਨੇ ਫਾਈਲਾਂ ਲੋਕਾਂ ਨੇ ਦਾਅ ਲੱਗਾ ਵਿੱਚ ਤੇ ਕਿ ਪ੍ਰਾਈਵੇਟ ਬੰਦਾ ਇੱਥੇ ਕੰਪਿਊਟਰ ਤੇ ਬਹਾ ਹੋਏ ਨੇ। ਛੇ ਨੰਬਰ ਐਰੋ ਨੇ ਕਿੱਦਾਂ ਬਹਾ ਸਕਦਾ ਏ?
ਮੈਂ ਸਰ ਵੈਰੀਫਾਈ ਕਰ ਲੈਣਾ ਜੀ, ਸਿੱਧੀ ਗੱਲ ਜੇ, ਜੇ ਇਹਨਾਂ ਨੂੰ ਲੱਗਦਾ ਤੇ ਮੇਰੇ ਕੋਲ ਸਟਾਰ ਜੋ ਜਾਗਦਾ ਪਿਆ, ਮੇਰਾ ਦਿਮਾਗ ਕੰਮ ਕਰਦਾ ਭਾਈ, ਨਹੀਂ ਸੁੱਤਾ, ਦਿਮਾਗ ਜ਼ਰੂਰ ਕੰਮ ਕਰ ਰਿਹਾ। ਤੁਸੀਂ ਤੇ ਮੇਰੇ ਤੇ ਐਲੀਗੇਸ਼ਨ ਲਾਇਆ ਸ਼ਰਾਬ ਦਾ, ਉਹ ਤੇ ਲਾ ਲਓ ਪਹਿਲੇ। ਟੈਸਟ ਕਰਾ ਯਾਰ, ਟੈਸਟ ਕਰਾ ਪਹਿਲੇ ਮੈਨੂੰ, ਪਹਿਲੇ ਉਹ ਕਰਾ ਲਓ ਫਿਰ ਮੇਰਾ।
ਅੱਛਾ ਚੱਲ ਆਪਾਂ ਮੁੱਦੇ ਤੇ ਆਈਏ।
ਠੀਕ ਹੈ, ਮੈਂ ਦੇਖ ਲੈਣਾ ਵਾਈਟ ਐਂਡ ਮੈਂ ਸਾਰਾ ਕੁਝ ਵੈਰੀਫਾਈ ਦੁਬਾਰਾ ਕਰ ਲੈਣਾ ਜੀ। ਠੀਕ ਹੈ, ਆ ਸਾਰਾ ਕੁਝ ਤੁਹਾਨੂੰ ਜੇ ਗਲਤ ਲੱਗਦਾ।
ਇੱਕ ਮਿੰਟ ਜੀ, ਇੱਕ ਮਿੰਟ ਭਾਜੀ, ਨਹੀਂ ਲੱਗੀ, ਗਲਤ ਆਓ ਤੁਸੀਂ, ਰੁਕ ਜਾਓ ਗੁਰਜੀਤ ਜੀ, ਰੁਕ ਜਾਓ।
ਜੇ ਤੁਹਾਨੂੰ ਲੱਗਦਾ ਗਲਤ ਆ ਤਾਂ ਮੈਂ ਇੱਕ ਵਾਰੀ ਫੇਰ ਵੈਰੀਫਾਈ ਕਰ ਲੈਣਾ।
ਕਿੰਨਾ ਟਾਈਮ ਲਓਗੇ ਉਹਨਾਂ ਨੂੰ ਦੱਸ
ਟਾਈਮ ਸਰ ਹੋਰ ਵੀ ਕੰਮ ਜਿਹੜੇ ਸਵੇਰੇ ਉੱਪਰ ਤੱਕ
ਨਹੀਂ, ਟਾਈਮ ਦਿਓ ਜੀ ਉਹਨਾਂ ਨੂੰ, ਸਾਰੀ ਰਾਤ ਨਹੀਂ ਉਹਨਾਂ
ਇੱਕ ਬੇਨਤੀ ਛੋਟੀ ਜਿਹੀ ਸੁਣ ਲਓ। ਪਹਿਲਾਂ ਹਾਂਜੀ ਹਾਂਜੀ ਪਹਿਲਾਂ ਤੂੰ ਛੇ ਜਣੇ ਸਵੇਰੇ ਦਿੱਤੇ ਆ।
ਮੇਰੇ ਕੋਲ ਬੰਦਾ ਨਹੀਂ ਹੈਗਾ, ਮੈਂ ਇਕੱਲਾ ਕੀ ਕਰਾਂ?
ਪਰ ਹੁਣ ਚਾਰ ਕੋ ਦਿੱਤੇ ਰਹਿਣ ਦੇ।
ਚੱਲਦਾ ਛੱਡ ਦੇ ਕੱਲ ਦਾ ਕੰਮ, ਫਿਰ ਕੀ ਕਰਨ ਡਿਆ ਇੱਥੇ? ਫਿਰ ਜਾ ਘਰ ਬੋਲ ਮਾਰਨਾ।
ਡਿਊਟੀ ਲਾਈ ਹੈ, ਡਿਊਟੀ ਲਾਈ ਸਰਕਾਰ ਨੇ।
ਮੁਰਦਾਬਾਦ,
ਫਿਰ ਬੰਦਾ ਨਹੀਂ।
ਮੁਰਦਾਬਾਦ ਮੁਰਦਾਬਾਦ।
ਤਨਖਾਹ ਤੂੰ ਲੈਣ ਡਿਆ, ਮੈਂ ਨਹੀਂ ਲੈਣ ਡਿਆ।
ਮੈਂ ਬੰਦਾ ਵੀ ਆਪਣੇ ਲੈ ਕੇ ਆਇਆ, ਇਹਨਾਂ ਨੇ ਨਹੀਂ ਲਾਇਆ ਡਿਊਟੀ ਨਹੀਂ ਲਾਈ ਇਹਨਾਂ ਨੇ ਮੇਰੀ।
ਕਿਹਾ ਤੂੰ ਸਰਕਾਰ ਨੇ ਡਿਊਟੀ ਲਾਈ, ਸਰਕਾਰ ਨੂੰ ਜਵਾਬ ਦੇ।
ਤਿੰਨ ਵਾਰ ਤੂੰ ਲਿਸਟ ਲਾਉਣਾ, ਕਿਉਂ ਗਲਤ ਲਾਈ ਜਾਂਦਾ ਹੈ?
ਹੁਣ ਕਿੰਨੇ ਟਾਈਮ ਚ?
ਕਿਸ ਚੀਜ਼ ਦੀ? ਸਰਪੰਚ ਪੰਜ ਦੋਵਾਂ ਦੀ?
ਹਾਂਜੀ ਹਾਂਜੀ।
ਤੇ ਮੈਨੂੰ ਜੇ ਮੈਂ ਦੁਬਾਰਾ ਵੇਖੂੰਗਾ ਤੇ ਮੈਨੂੰ ਤੇ ਪੰਜ ਛੇ ਘੰਟੇ ਲੱਗਣੇ ਜੇ ਫਾਈਲਾਂ ਸਾਰੀਆਂ ਵੇਖਣ ਵਾਸਤੇ।
ਪਰ ਸਾਡੀਆਂ ਫਾਈਲਾਂ ਛੇ ਵਿਖਾ ਦੇ, ਜੇ ਸਾਡਾ ਨੁਕਸੇ ਕੋ ਕੱਢ ਕੇ ਵਿਖਾ ਦੇ। ਸਵੇਰੇ ਛਾਂ ਦੀ ਲਿਸਟ ਹੁਣ ਤੂੰ ਸਾਡੀ ਚੌਂ ਦੀ ਲਾਤੀ ਆ।
ਤੁਸੀਂ ਆਬਜੈਕਸ਼ਨ ਦਿਓ, ਮੈਂ ਵੇਖ ਲਾਂਗਾ ਜੀ, ਮੈਨੂੰ ਕੰਮ ਅਗਲਾ ਕਰ ਲੈਣ ਦਿਓ ਬਸ।
ਨਹੀਂ ਯਾਰ, ਇਹ ਗੱਲ ਥੋੜੀ ਰਿਜੈਕਸ਼ਨ ਤੋਂ ਵੇਖ ਲਾਂਗੇ।
ਇਹਨੂੰ ਬਾਹਰ ਸਾਨੂੰ ਪੁੱਛ ਲੈਣ ਦਿਓ।
ਖਲੋਤੇ ਆ।
ਸਾਰੇ ਵੇਲੋ ਮੀਡੀਆ ਤੋਂ ਭੱਜ ਗਿਆ, ਜਵਾਬ ਤੋਂ ਭੱਜ ਗਏ।
ਓਏ ਆ ਜਾ ਹੁਣ।
ਜਿਹੜਾ ਬੰਦਾ ਮੰਨ ਲਓ ਜਰਨਲ ਖਿਲਾ ਰਿਹਾ ਆਪਾਂ ਮੰਨ ਲਓ, ਉਹਦੇ ਨਾਲ ਲੇਤਾ ਵੀ ਐਸੀ ਬੰਦਾ ਜਿਹੜਾ ਵਾ ਐਸੀ ਸਰਟੀਫਿਕੇਟ ਚਾਹੀਦਾ, ਜੱਟ ਕਿੱਦਾਂ ਲਾ ਲੂਗਾ ਐਸੀ ਦਾ? ਦੱਸਣ ਦਾ ਭਾਈ ਵੀ ਹੁਣ ਪੰਜ ਨੰਬਰ ਵਾਰਡ ਚੋਂ ਕਾਗਜ਼ ਭਾਂਡੇ ਆ ਤੁਸੀਂ, ਚਾਰ ਨੰਬਰ ਵਾਰਡ ਚ ਬੰਦਾ ਉੱਥੇ ਇਸ਼ੂ ਕਰਦਾ।
ਫਾਈਲਾਂ ਵਾ, ਇੰਨਾ ਕੰਮ ਸੀ ਕੋਈ, ਤੁਸੀਂ ਮੈਨੂੰ ਆਬਜੈਕਸ਼ਨ ਦੇ ਦਿਓ, ਮੈਂ ਬਾਅਦ ਚੋਂ ਵੇਖ ਲਾਂਗਾ। ਮੈਂ ਕਿਹਾ ਦਿਓ।
ਆਬਜੈਕਸ਼ਨ ਨਹੀਂ ਦੇਣਾ ਵੀਰੇ, ਸਵੇਰ ਦੇ ਅੱਠ ਵਜੇ ਤੇਰੇ ਇੱਥੇ ਗੇਟ ਅੱਗੇ ਬੈਠੇ ਆ।
ਪਹਿਲੇ ਮੈਨੂੰ ਵੀ ਸਵੇਰੇ ਇਹਨਾਂ ਨੇ ਛੱਡਣਾ ਨਹੀਂ ਹੈਗਾ, ਸਵੇਰੇ ਇਹਨਾਂ ਨੇ ਨਹੀਂ ਛੱਡਣਾ, ਜਿਹੜੀ ਮੈਂ ਕੰਮ ਕਰਦਾ ਪਿਆ ਵਾਂ ਉਸ ਵਾਸਤੇ ਨਹੀਂ ਛੱਡਣਾ ਮੈਨੂੰ।
ਤੇ ਫਿਰ ਪਬਲਿਕ ਪਾਗਲ ਜਿਹੜੀ ਘਰੋਂ ਆਈ ਆ।
ਯਾਰ ਮੈਨੂੰ ਮੈਨੂੰ ਆਪਣਾ ਆਪਣਾ ਪਤਾ ਨਾ, ਮੈਂ ਆਪਣੀ ਕੰਮ ਵੀ ਕਰਦਾ ਪਿਆ ਵਾਂ। ਚਾਰ ਪੰਜ ਪਹਿਲੇ ਸ਼ਰਾਬ ਦਾ ਟੈਸਟ ਕਰਾਓ ਮੇਰਾ।
ਸੁਣਾਓ।
ਕੀ ਹੋਇਆ ਵਾ? ਅਸੀਂ ਨਹੀਂ ਕਹਿਣਾ, ਪਹਿਲਾਂ ਮੇਰਾ ਸ਼ਰਾਬ ਦਾ ਟੈਸਟ ਕਰਾਓ। ਬਣਾ ਆਰਾਮ ਨਾਲ ਵੀ ਨਹੀਂ ਕੰਮ ਕਰਨਾ ਤਾਂ ਫਿਰ ਨਹੀਂ ਕਰਦਾ ਮੈਂ, ਜਾਓ ਜੋ ਕਰਨਾ ਕਰੋ। ਕਰ ਲਓ ਫਿਰ। ਆਓ ਆਓ ਨੰਬਰ ਲਿਆਓ ਮੀਡੀਆ।
ਇੱਕ ਮਿੰਟ ਵੀਰ ਜੀ, ਰਾਜੋ ਜੀ, ਰਾਜੋ ਜੀ।
ਦੇਂਗੇ ਜੀ, ਮੈਂ ਐਸਡੀਐਮ ਸਾਹਿਬ, ਮੈਨੂੰ ਐਸਡੀਐਮ ਸਾਹਿਬ ਨੂੰ ਮੈਂ ਦਵਾਂਗਾ ਜੀ, ਐਸਡੀਐਮ ਸਾਹਿਬ ਨੂੰ ਮੈਂ ਜਵਾਬ ਦਵਾਂਗਾ ਜੀ, ਮੈਨੂੰ ਕੰਮ ਕਰ ਲੈਣ ਦਿਓ। ਮੈਨੂੰ ਐ ਜੋ ਵੀ ਮੈਂ ਕਹਿਣਾ ਮੈਂ ਐਸਡੀਐਮ ਸਾਹਿਬ ਨੂੰ ਕਹੂੰਗਾ ਜੀ। ਜੋ ਵੀ ਮੈਂ ਕਹੂੰਗਾ ਐਸਡੀਐਮ ਸਾਹਿਬ ਨੂੰ ਕਹੂੰਗਾ ਜੀ। ਕਰ ਰਹੇ ਹਾਂ, ਕਰ ਰਹੇ ਹਾਂ ਜੀ, ਕਰ ਰਹੇ ਹਾਂ। ਚਲੋ ਤੁਸੀਂ ਥੱਲੇ ਜਾਓ, ਮੈਂ ਤੁਹਾਨੂੰ ਦੱਸ ਦੇਣਾ ਦਸ ਮਿੰਟ ਤੱਕ ਜੀ। ਥੱਲੇ ਚੱਲ ਜਾਓ, ਥੱਲੇ ਚੱਲ ਜਾਓ, ਮੈਨੂੰ ਕੰਮ ਕਰਨ ਦਿਓ। ਮੈਨੂੰ ਮੇਰਾ ਟੈਸਟ ਕਰਾ ਲਓ ਜੀ, ਟੈਸਟ ਕਰਾ ਲਓ ਮੇਰਾ, ਟੈਸਟ ਕਰਾਓ ਪਹਿਲੇ ਮੇਰਾ, ਫਿਰ ਐਲੀਗੇਸ਼ਨ ਲਾਇਓ। ਜਿਹਨੇ ਮੇਰੇ ਲਾਇਆ ਫਿਰ ਮਾਨਹਾਨੀ ਵੀ ਕਰੂੰਗਾ ਮੈਂ। ਪਹਿਲੇ ਤੁਸੀਂ ਉਹਨਾਂ ਨੂੰ ਪੁੱਛੋ, ਮਾਨਹਾਨੀ ਕਰਨੀ ਮੈਂ, ਸਿੱਧੀ ਗੱਲ ਜੇ। ਕਰ ਯਾਰ, ਮੈਂ ਔਨ ਡਿਊਟੀ ਸ਼ਰਾਬ ਪੀਤੀ ਨਾ, ਟੈਸਟ ਕਰਾਓ ਮੇਰਾ, ਟੈਸਟ ਕਰਾਓ, ਟੈਸਟ ਕਰਾਓ ਪਹਿਲੇ। ਮੈਂ ਅਗਲੀ ਗੱਲ ਨਹੀਂ ਕਰਨੀ, ਮੇਰਾ ਟੈਸਟ ਕਰਾਓ, ਮੇਰਾ ਟੈਸਟ ਕਰਾਓ।
ਪਹਿਲੇ ਪਹਿਲੇ ਜਿਹੜਾ ਐਲੀਗੇਸ਼ਨ ਲਾਇਆ, ਮੇਰਾ ਟੈਸਟ ਕਰਾਓ, ਟੈਸਟ ਕਰਾਓ।
ਪਹਿਲਾਂ ਦੇ ਦੇ। ਛੇ ਸਾਡੀਆਂ ਫਾਈਲਾਂ, ਉਹਨਾਂ ਚੋਂ ਕੋਈ ਕਮੀ ਆ ਸਾਨੂੰ ਉਹ ਦੱਸ। ਸਵੇਰੇ ਤੇ ਛੇ ਦੀ
ਮੇਰਾ ਬਾਦ ਸਿੰਘ ਭਾਜੀ, ਪਿੰਡ ਘੋਗਾ। ਕੀ ਮੁਸ਼ਕਲ ਕੀ ਆ ਰਹੀ? ਮੁਸ਼ਕਿਲ ਇਹ ਆ ਵੀ ਦਸਾਂ ਪਿੰਡਾਂ ਦੀਆਂ ਨੇ ਚੋਣ ਲਾ ਕੋਈ ਚੋਣ ਨਿਸ਼ਾਨ ਦਿੱਤਾ। ਐਰੋ ਛੇ ਨੰਬਰ ਐਰੋ ਨੇ, ਇਹਦਾ ਇਹਦਾ ਨਾਂ ਹੈਗਾ ਆਹ ਸਰਾਜ ਸਿੰਘ। ਕੋਈ ਚੋਣ ਇਹਦੇ ਕੋਲ ਅਸੀਂ ਆਏ ਆ, ਪੈਗੇ ਨੇ ਭਾਈ ਕੀਤਾ, ਆਂਦਾ ਵੀ ਦਸ ਮਿੰਟ ਬਾਹਰ ਆਉਣਾ ਤੁਹਾਨੂੰ ਨਾ। ਇਹ ਸ਼ੇਰ ਦੇ ਹਿਰਦੇ ਦਾ ਕਰਨ ਦਿਆ। ਕੱਲ ਰਾਤ ਬਾਰਾਂ ਵਜੇ ਸਾਢੇ ਬਾਰਾਂ ਤੱਕ ਬੈਠੇ ਰਹੇ ਆ ਇੱਥੇ ਦ- ਉੱਥੇ ਦਫ਼ਤਰੇ, ਇਹਨਾਂ ਕੋਈ ਨਿਆਣ ਦਿੱਤਾ। ਸਾਢੇ ਬਾਰਾਂ ਚੱਲ ਗਏ ਆ, ਹੁਣ ਸਵੇਰੇ ਛੇ ਵਜੇ ਜਾ ਕੇ ਭੁੱਖੇ ਪਾਣੀ ਇੱਥੇ ਬੈਠੇ ਆ। ਇਹਨੇ ਕੋਈ ਨਿਸ਼ਾਨ ਨਹੀਂ, ਕੋਈ ਬਾਹਰ ਦਿੰਦਾ, ਲਿਸਟ ਜਾਰੀ ਕਰਦਾ। ਕਿਤੇ ਬੀਬੀ ਦਾ ਜਿੱਥੇ ਜਨਰਲ ਲੇਡੀ ਖਲੋਤੀ, ਉੱਥੇ ਇਹਨੇ ਬੰਦਾ ਖਿਲਾਰਿਆ ਹੈ। ਕੋਈ ਫਾਈਲਾਂ ਰਿਜੈਕਟ ਕਰਨ ਰਿਹਾ ਆ। ਭਾਜੀ ਕਰਾਓ ਮਲਾਜਾ, ਜੇ ਅਸੀਂ ਨਾ ਗਲਤ ਹੋਵੇ ਸਾਡੇ ਮਾਣਾ ਨਹੀਂ ਕਰ ਦੋ। ਕਰਦੇ ਕਰੇ ਭਾਜੀ ਕਰੇ ਤਿਆਰ ਆ ਇਹਦੀ। ਇਹ ਕਰੋ, ਪ੍ਰਾਈਵੇਟ ਬੰਦਾ ਕਿੱਦਾਂ ਪਾਇਆ ਨੇ ਇਹ ਸਰਕਾਰੀ? ਵੇਖੋ, ਸਿਗਰਟ ਕੰਮ ਹੁੰਦਿਆ ਆ ਸਿਗਰਟ। ਇਹ ਪ੍ਰਾਈਵੇਟ ਬੰਦੇ ਕਿੱਦਾਂ ਜੌਬ ਕਰਾ ਸਕਦਾ ਏ? ਇਹ ਕੋ ਕੀ ਅਧਿਕਾਰ ਆ ਵੀ ਪ੍ਰਾਈਵੇਟ ਬੰਦੇ ਨੂੰ ਭਾਗ ਕੇ ਕੰਮ ਕਰਾਵੇ? ਇਹ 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 ਦੋ ਲੱਖ ਤਨਖਾਹ ਕਾਹਦੀ ਲੈਂਦੇ ਆ ਜੇ ਇਹਨੇ ਪ੍ਰਾਈਵੇਟ ਬੰਦੇ ਨੂੰ ਕੰਮ ਕਰਾਉਣਾ ਦੇ? ਨਹੀਂ, ਕੋਈ ਨਹੀਂ ਮੌਕੇ ਦਿਆ ਭਾਜੀ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕੀਤੀ, ਮੀਡੀਆ, ਫਿਰ ਮੀਡੀਆ ਨੂੰ ਅਪੀਲ ਕੀਤੀ ਆ, ਫਿਰ ਮੀਡੀਆ ਆਇਆ, ਫਿਰ ਉਹਨਾਂ ਨੇ ਸਾਡੀ ਗੱਲ ਸੁਣੀ ਆ। ਹੈਂ, ਮੰਗ ਸਾਡੀ ਇਹ ਵਾ, ਇਹ ਤੇ ਮਾਲਾ ਦੀ ਇਹ ਤੇ ਕਾਰਵਾਈ ਹੋਵੇ।
ਭਾਜੀ, ਮੈਂ ਵਾਰਡ ਨੰਬਰ ਇੱਕ ਚੋਂ ਖਲੋਤਾ, ਮੈਨੂੰ ਵਾਰਡ ਨੰਬਰ ਪੰਜ ਚ।
ਭਾਜੀ, ਭਾਜੀ, ਬਾਕੀ ਆਮ ਪਾਰਟੀ ਦੇ ਬੰਦੇ, ਸਿਰਫ ਦੋ ਕਾਂਗਰਸੀ ਆ, ਦੋਵੇਂ ਘੋਗੇ ਸਰਪੰਚ, ਬਾਕੀ ਸਾਰੇ ਆਮ ਪਾਰਟੀ ਦੇ ਬੰਦੇ ਆ, ਸਾਰੇ ਝਾੜੂ ਵਾਲੇ ਆ। ਇਹ ਝਾੜੂ, ਮੈਂ ਅਸੀਂ ਅਸੀਂ ਇਹ ਕਾਂਗਰਸੀ, ਇਹ ਬਾਕੀ ਸਾਰੇ ਝਾੜੂ ਵਾਲੇ ਆ। ਹਾਂ।
ਪਿੰਡ ਘੋਗਾ ਜੀ, ਝਾੜੂ ਵਾਲੇ ਜੀ। ਕੋਈ ਸਰ ਸਾਨੂੰ ਚੋਣ ਜਾਂ ਨਿਸ਼ਾਨ ਨਹੀਂ ਮਿਲਿਆ, ਕੋਈ ਲਿਸਟ ਨਹੀਂ, ਕੋਈ ਕਾਗਜ਼ ਨਹੀਂ ਦਿੰਦਾ ਨਹੀਂ। ਦੋ ਦਿਨ ਹੋ ਗਏ ਭੁੱਖੇ ਤੇ ਰਾਤ ਨੂੰ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ ਘਰ ਜਾਂਦੇ ਹਾਂ। ਕੋਈ ਨੀ- ਹਾਂਜੀ, ਕੋਈ ਕਾਗਜ਼ ਪੱਤਰ ਨਹੀਂ ਦੇਣ ਡਿਆ ਸਾਨੂੰ ਸਰ, ਗਲਤ ਕਰੀ ਜਾਂਦਾ। ਜਿੱਥੇ ਅ, ਬੰਦਾ ਖਲੋਤਾ ਉੱਥੇ ਜਨਾਨੀ ਖਿਲਾਰੀ ਜਾਂਦਾ।
ਜਸਵੰਤ ਸਿੰਘ, ਵਾਣ ਲਖਾ ਸਿੰਘ। ਮਸਲਾ ਸਾਡਾ ਵੀ ਨਾ ਤੇ ਕੱਲ੍ਹ ਦੇ ਨਿਸ਼ਾਨ ਦਿੰਦਾ ਹੈ, ਕਦੀ ਇਹ ਛਿਆਂ ਦੀ ਲਿਸਟ ਲਾ ਦਿੰਦਾ, ਕਦੀ ਇਹ ਚੌਂ ਦੀ ਲਾ ਦਿੰਦਾ, ਕਦੀ ਐਸੀ ਜਿਹੜਾ ਜ- ਸਾਡਾ ਜਰਨਲ ਹੈ ਉਹਨੂੰ ਆਂਦਾ ਐਸੀ ਫਾਰਮ ਨਹੀਂ ਤੁਹਾਡਾ ਹੈਗਾ। ਅਸੀਂ ਜਰਨਲ ਨੂੰ ਐਸੀ ਕਿਸ ਤਰ੍ਹਾਂ ਲਾਈਏ? ਇਹਨੇ ਸਾਨੂੰ ਕੱਲ੍ਹ ਵੀ ਭੁੱਖਿਆ ਮਾਰਿਆ, ਇਹਨੇ ਸਾਨੂੰ ਅੱਜ ਵੀ ਮਾਰਿਆ। ਹੋਰ ਦੱਸੋ ਕੀ ਕਰੀਏ? ਆ ਜਿਹੜਾ ਲੱਗਾ ਹੈ ਆਪਣਾ ਆਰਓ, ਉਹ ਭਾਜੀ ਉਹਨਾਂ ਕਰਕੇ ਅਸੀਂ ਚੱਲੇ, ਉਹਦਾ ਮੇਰਾ ਦਿਮਾਗ ਨਹੀਂ ਕਰਦਾ ਕੰਮ। ਅਸੀਂ ਚੱਲੇ ਹੁਣ, ਉਹਨਾਂ- ਇਹਨਾਂ ਦੀ ਜ਼ਿੰਮੇਵਾਰੀ ਆਂਦੇ ਸਵੇਰੇ ਅਸੀਂ ਕਰਾ ਦਾਂਗੇ। ਹੋਰ ਅਸੀਂ ਕੀ ਕਰੀਏ ਹੁਣ? ਦਸਾਂ ਜਣਿਆਂ ਦੇ, ਪੰਦਰਾਂ ਦੀ। ਕੀ ਮੰਗ ਕਰਦੇ ਹੋ? ਮੰਗ ਕਰਦੇ ਸਾਨੂੰ ਇਨਸਾਫ ਦੇਵੇ, ਸਾਨੂੰ ਨਿਸ਼ਾਨ ਦੇਵੇ, ਅਸੀਂ ਜਾ ਕੇ ਵੋਟਾਂ ਆਖੀਏ ਪਿੰਡ। ਕਦੀ ਛੇ ਕਰ ਦਿੰਦਾ, ਕਦੀ ਚਾਰ ਕਰ ਦਿੰਦਾ ਤੇ ਕਦੀ ਐਸੀ ਆਪ ਮੇਰਾ ਭਰਾ ਆ, ਇਹ ਇਹ ਐਸੀ ਫਾਰਮ ਕਿਉਂ ਲਾਵੇ, ਕਿੱਥੋਂ ਲਾਵੇ?
ਜਨਰਲ ਵਾਰਡ
ਜੱਟ ਆਏ। ਹਾਂਜੀ, ਆਮ ਦੇ ਅਸੀਂ ਆਹ।
ਆਕਾਸ਼ਦੀਪ ਸਿੰਘ, ਪਿੰਡ ਤਰੀਨ। ਮੈਂ ਇੱਕ ਨੰਬਰ ਵਾਰਡ ਚੋਂ ਇਲੈਕਸ਼ਨ ਲੜਨ ਆ ਮੈਂਬਰ ਦੀ, ਮੈਨੂੰ ਵਾਰਡ ਨੰਬਰ ਪੰਜ 'ਚ ਭੇਜ ਦਿੱਤਾ ਗਿਆ। ਠੀਕ ਹੈ ਜੀ, ਪਾਰਟੀ ਆਮ ਪਾਰਟੀ ਜੀ। ਤੇ ਹਾਂਜੀ, ਤੇ ਚਾਰ ਪੰਜ ਨੰਬਰ ਵਾਰਡ 'ਚ ਆਪਣੀ ਇਸਤਰੀ ਆ, ਉਹਦੇ 'ਚ ਇਹਨਾਂ ਵਿਰੋਧੀ ਪਾਰਟੀ ਦਾ ਮਤਲਬ ਮੇਲ ਖਿਲਾਰ ਦਿੱਤਾ ਗਿਆ। ਉਹਦੇ 'ਚ ਖਲੋ ਨਹੀਂ ਸਕਦਾ, ਜਿੱਥੇ ਇਸਤਰੀ ਆ ਉੱਥੇ ਇਸਤਰੀ ਖਲੋਊਗੀ।
ਕਿਹੜਾ ਅਫਸਰ ਕੰਮ ਨਹੀਂ ਕਰ ਰਿਹਾ?
ਹਾਂਜੀ, ਛੇ ਨੰਬਰ ਐਰੋ ਨਿਰਵੈਰ ਸਿੰਘ।
ਅਫਸਰ ਕਿਹੜਾ ਮੌਕੇ ਤੇ? ਕੀ ਕਹਿੰਦਾ
ਸਰ? ਉਹ ਤੇ ਆਪ ਮੌਜੂਦਾ ਹੈਗੇ ਨਹੀਂ ਇੱਥੇ।
ਕੌਣ ਅਫਸਰ?
ਪਤਾ ਨਹੀਂ ਜੀ, ਉਹਨਾਂ ਦਾ ਨਾਮ ਨਹੀਂ ਮੈਨੂੰ ਪਤਾ ਕੀ ਆ, ਤੇ ਉਹ ਆਪ ਨਹੀਂ ਸਰ ਮੌਜੂਦ। ਕਹਿੰਦੇ ਆ ਵੀ ਹੁਣ ਸਹੀ ਕਰਦੇ ਆ, ਤੇ ਜੇ ਵੇਖੋ ਸਹੀ ਕਰਕੇ ਕੀ ਲਿਸਟ ਆਉਂਦੀ ਜੇ। ਸਾਨੂੰ ਚਾਰ ਦਿਨ ਹੋ ਗਏ ਜੇ ਇਲੈਕਸ਼ਨ ਤੋਂ ਬਾਅਦ ਚ, ਮਤਲਬ ਜਿੱਦਣ ਪੇਪਰ ਜਮ੍ਹਾਂ ਕਰਾਏ, ਦੋ ਤਿੰਨ ਦਿਨ ਅਸੀਂ ਰੋਜ਼ ਇੱਥੇ ਰਹਿੰਦੇ ਜੇ, ਗਿਆਰਾਂ ਵਜੇ ਘਰੇ ਜਾਂਦੇ ਜੇ ਰਾਤ ਡੀਕ ਡੂਕ ਕੇ, ਤੇ ਗਿਆਰਾਂ ਵਜੇ ਦਾ ਟਾਈਮ ਦਿੰਦੇ ਜੇ ਦਿਨ ਦਾ, ਤੇ ਫਿਰ ਤਿੰਨ ਵਜੇ ਆਉਂਦੇ ਜੇ।
ਕਿੰਨੇ ਪਿੰਡਾਂ ਦੇ ਲੋਕ ਪਰੇਸ਼ਾਨ ਹੋ ਰਹੇ?
ਸਰ ਦਸ ਪਿੰਡ ਜੇ ਇਹਦੇ ਕੋਲ। ਹਾਂਜੀ, ਮੰਗ ਸਰ ਅਸੀਂ ਇਹੀ ਕਰਦੇ ਹਾਂ ਸਾਰਿਆਂ ਦਾ ਕੰਮ ਸਹੀ ਹੋਈ ਹੋਵੇ, ਚੋਣ ਨਿਸ਼ਾਨ ਵੀ ਸਹੀ ਸਹੀ ਮਿਲਣ ਤੇ ਸਾਰਿਆਂ ਦਾ ਕੰਮ ਸਹੀ ਸਹੀ ਹੋਵੇ। ਚੋਣ ਨਿਸ਼ਾਨ ਨਹੀਂ ਮਿਲਿਆ ਸਰ।
ਮੇਰਾ ਨਾਮ ਸਤਪਾਲ ਸਿੰਘ ਸਰ, ਛੰਨ ਘੋਗਾ। ਸਰ ਆਪਣਾ ਰੱਦ ਹੋਈ ਆ ਆਪਣਾ ਸਰਬਜੀਤ ਕੌਰ ਗੁਰਪ੍ਰੀਤ ਸਿੰਘ ਦੀ, ਤੇ ਸਰ ਇਹਦੀ ਵੋਟ ਨਹੀਂ ਹੈਗੀ ਲਿਸਟ 'ਚ। ਇਹ ਹੁਣ ਵੋਟ ਆਪਣੀ ਨਵੀਂ ਬਣਾਉਂਦੇ ਪਏ।
ਇਹ ਕੌਣ ਹੈ ਜਿਹੜੀ
ਇਹ ਆਪਣਾ ਸਰਬਜੀਤ ਸਰਬਜੀਤ ਕੌਰ ਗੁਰਪ੍ਰੀਤ ਸਿੰਘ।
ਇਹ ਕੋਈ ਉਮੀਦਵਾਰ ਖਲੋਤੀ ਕਿਸੇ?
ਅ, ਉਮੀਦਵਾਰ ਸਰਪੰਚ ਸਰ।
ਅੱਛਾ, ਇਹਦੀ ਪਹਿਲਾਂ ਵੋਟ ਨਹੀਂ ਹੈਗੀ?
ਵੋਟ ਨਹੀਂ ਹੈਗੀ ਲਿਸਟ 'ਚ।
ਜਦੋਂ ਭਰੇ ਗਏ ਫਾਰਮ?
ਹਾਂਜੀ, ਉਸ ਦਿਨ ਵੋਟ ਸੂਚੀ 'ਚ ਇਹਦੀ ਵੋਟ ਨਹੀਂ ਹੈਗੀ।
ਚਾਰ ਨੰਬਰ ਤੇ ਚੌਥੇ ਤੇ ਚਾਰ ਤਰੀਕ ਤੋਂ ਇਹ ਵੋਟਾਂ ਬੰਦ ਹੋ ਗਈਆਂ ਵੀ ਨਹੀਂ ਅੱਗੇ ਨਹੀਂ ਕੋਈ ਫਾਰਮ
ਅ- ਹਾਂਜੀ, ਤੇ ਮੈਂਬਰ ਮੈਂਬਰ ਆਪਣਾ ਕਾਲਾ ਸਿੰਘ ਸਾਰੇ ਆਪਣਾ ਲੇਡੀਜ਼ ਦੀ ਸੀਟ ਏ, ਲੇਡੀਜ਼ ਸੀਟ ਦੇ ਅੱਗੋਂ ਖੜਾ ਕਾਲਾ ਸਿੰਘ, ਇਹਦੀ ਵੀ ਰੱਦ ਹੋ ਗਈ ਹੈ। ਤੇ ਆਪਣਾ ਹਾਂਜੀ, ਨਹੀਂ ਇਹਦੀ ਵੋਟ ਸਹੀ ਆ, ਬਾਕੀ ਇਹਦੀ ਫਾਈਲ ਰੱਦ ਹੋ ਗਈ ਹੈ, ਲੇਡੀਜ਼ ਦੇ ਅੱਗੋਂ ਖੜਾ ਹੈ।
ਦੁਬਾਰਾ ਵੋਟ ਬਣੀ ਹੈ?
ਇਹ ਬੰਦਾ ਖੜਾ ਲੇਡੀ ਵਾਰਡ 'ਚ ਖੜਾ, ਇਹਦੀ ਰੱਦ।
ਹਾਂਜੀ, ਤੇ ਕਾਲੀ ਸਿੰਘ ਇਹ ਵੀ ਲੇਡੀਜ਼ ਵਾਰਡ ਤੋਂ ਖੜਾ, ਇਹਦੀ ਵੀ ਰੱਦ ਹੋਈ ਆ, ਇਹ ਹੁਣ ਅ, ਸਹੀ ਕਰਦੇ ਪਏ।
ਨਹੀਂ, ਤੁਹਾਨੂੰ ਕੀ ਇਤਰਾਜ਼ ਹੈ ਇਹ 'ਚ ਕੀ?
ਇਤਰਾਜ਼ ਇਹ ਆ ਸਰ, ਜਿਹੜੀ ਰੱਦ ਹੋ ਗਈ ਆ ਨਾ, ਉਹ ਰੱਦ ਹੀ ਰਹਿਣੀ ਚਾਹੀਦੀ। ਚਾਰ ਤਰੀਕ ਤੋਂ ਜਿਹੜੀ ਵੋਟ, ਚਾਰ ਤਰੀਕ ਤੋਂ ਵੋਟ ਇਹਨਾਂ ਨੇ ਬਣਾਈ ਹੈ, ਬ- ਦੁਬਾਰਾ ਇਹਨਾਂ ਸ- ਅ, ਬਣਾ ਕੇ ਵੋਟ ਸੂਚੀ ਇਹਨਾਂ ਲਾਈ ਹੈ, ਹਾਂ ਫੇਰ ਕਰਾਈ ਹੈ। ਪਹਿਲਾਂ ਵੋਟ ਸੂਚੀ 'ਚ ਇਹਨਾਂ ਦੀ ਕੋਈ ਲਿ- ਅ, ਵੋਟ ਨਹੀਂ ਹੈਗੀ।
ਤੁਹਾਡੀਆਂ ਪਹਿਲਾਂ ਵੀ ਜਮ੍ਹਾਂ ਹੋਈਆਂ?
ਹਾਂਜੀ, ਸਾਡੀਆਂ ਜਮ੍ਹਾਂ ਨੇ, ਨਹੀਂ ਸਾਡੀਆਂ ਸਹੀ ਹੈ। ਹਾਂਜੀ।
ਉਹ ਜਿਹੜੀਆਂ ਰੱਦ ਹੋਈਆਂ ਉਹ ਫਿਰ ਦੁਬਾਰਾ ਭਰਨ ਡਏ?
ਉਹ ਦੁਬਾਰਾ ਫੇਰ ਭਰਦਾ, ਇੱਥੋਂ ਹੱਲ ਕਰਾਉਂਦੇ ਪਏ, ਇੱਥੋਂ ਦੁਬਾਰਾ ਭਰਦਾ।
ਵੋਟ ਨਵੀਂ ਬਣਾ ਕੇ ਫਿਰ ਦੁਬਾਰਾ ਭਰਨ?
ਕਰੋ ਇਹ ਕਿ ਬਸ ਉਹ ਮਸਲਾ ਹੱਲ ਹੋ ਜਾਂਦਾ ਮੈਂ ਕਿ- ਕਿਉਂਕਿ ਇਹਨਾਂ ਨੂੰ ਕੰਮ ਨਹੀਂ ਆਉਂਦਾ ਇਹਨਾਂ ਨੂੰ, ਇਹਨੂੰ ਸੰ- ਅਹ ਸਵੇਰ ਦਾ ਸੰਪਰਕ ਕਰਨੇ, ਸਵੇਰ ਦਾ ਸਾਨੂੰ ਲੱਭਣੀ ਆ। ਹੁਣ ਇਹਦੇ ਕਮਰੇ 'ਚ ਮੈਂ ਆਣ ਬੈ- ਆਪ ਬੈਠਾ ਆਣ ਕੇ ਕਿ ਕੰਮ ਕਰ, ਮੈਂ ਘੰਟਾ ਹੋ ਗਿਆ ਇੱਕ, ਮਤਲਬ ਕਿ ਇਹਦੇ ਕੋਲ ਮ- ਇਹਨੂੰ ਕੰਮ ਪੂਰੀ ਤਸੱਲੀ ਵਾਲਾ ਆਉਂਦਾ ਨਹੀਂ ਇਹਨੂੰ। ਇਹਨੂੰ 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 ਸ- ਇਹ- ਇਹ- ਇਹਨੂੰ ਹੁਣ ਫਿਰ ਇਹ- ਇਹਦੀ ਇਹ ਹੁਣ ਫਿਰ ਸਾਡੇ ਸਾਡੀ ਮੀਟਿੰਗ ਹੋਣ ਲੱਗੀ, ਇਹਨੂੰ ਫਿਰ ਵਿੱਚ ਪੁੱਛਣਾ। ਹੁਣ ਦੋ ਮਿੰਟ ਸਾਨੂੰ ਕ- ਮੈਂ ਅੱਧੇ ਨਸ਼- ਅੱਧਾ ਇੱਕ ਪਿੰਡ- ਸਾਡੇ ਵੱਲੋਂ ਕਾਰਵਾਈ ਪੂਰੀ ਹੈ ਕਿ ਮੈਂ ਸਾਹਿਬ ਨੂੰ ਤੇ ਮੈਸੇਜ ਪਹੁੰਚ ਗਿਆ ਕਿ ਇਹ ਕੰਮ ਨਹੀਂ ਕੀਤਾ ਕਰਦਾ।
ਸਰ ਮੇਰਾ ਇੱਦਾਂ ਹੀ, ਮੈਂ ਕੰਪਿਊਟਰ ਆਪਰੇਟਰ ਦਾ ਹੈ, ਬਸ ਮਾੜੀ ਮੋਟੇ ਕੰਮ ਦਾ। ਤਾਂ ਸਰ ਮੇਰਾ ਤਾਂ ਕੰਮ ਹੀ ਨਹੀਂ ਹੈ, ਮੈਨੂੰ ਤਾਂ ਬੋਲਿਆ ਹੈ। ਹਾਂਜੀ ਸਰ, ਮੈਂ ਪ੍ਰਾਈਵੇਟ ਤੇ। ਹਾਂਜੀ ਸਰ। ਸਰ ਕੰਮ ਲਈ ਗਿਆ ਸੀ ਮੈਨੂੰ ਤਾਂ ਇਸ ਲਈ ਮੈਂ ਥੋੜਾ ਬਹੁਤ ਕਰਦਾ ਪਿਆ, ਮੈਨੂੰ ਮਾੜਾ ਮੋਟਾ ਆਉਂਦਾ ਸਰ, ਮੇਰੀ ਸਪੀਡ ਨਹੀਂ ਹੈ, ਬਟ ਉਹਦੇ ਕਰਕੇ ਸਰ ਮੈਂ ਤੇ ਆਪਣੇ ਦਿਨ ਰਾਤ ਇੱਕ ਕਰਨ ਡਿਆ ਸਰ। ਮੈਂ ਤਾਂ ਮੇਰਾ ਗੁਰਦਾਸਪੁਰ ਰਹਿੰਦਾ, ਮੈਂ ਇੱਥੇ ਵੀ ਨਹੀਂ ਰਹਿੰਦਾ। ਉਹ ਸਰ ਮੈਂ ਥੋੜੀ ਕਰਦਾ, ਜੋ ਸਰ ਉਹ ਹੈ ਮੈਂ ਕਰਾਂ, ਮੈਂ ਮੈਂ ਕੁਛ ਮੇਰੇ ਕੋਲ ਪਾਵਰ ਹੈ ਜਾਂ ਮੈਂ ਕੋਈ ਕਰ ਸਕਦਾ ਵਾਂ ਸਰ, ਇਹ ਵੀ ਕੋਈ ਗੱਲ ਹੈ। ਹਾਂਜੀ ਸਰ, ਨਾਲ ਹੀ ਹੈ, ਆਰ ਓ ਸਾਹਿਬ ਹੈ ਸਰ, ਛੇ ਨੰਬਰ, ਇੰਨਾ ਪਤਾ ਮੈਨੂੰ।
ਇਹ ਤੁਹਾਨੂੰ ਪਤਾ ਪੰਚਾਇਤੀ ਚੋਣਾਂ ਦੇ ਵਿੱਚ ਜਿਹੜੇ ਸਿੰਬਲ ਅਲਾਟ ਹੋਣੇ ਆ, ਉਹਦੇ ਦੇ ਉਹਦੇ ਦਸ ਕਲਸਟਰ ਬਣੇ ਸੀ ਬਲਾਕ ਚੁਗਾਵੇਂ ਦੇ। ਉਹਨਾਂ ਦਸਾਂ ਕਲਸਟਰਾਂ ਦੇ ਵਿੱਚੋਂ ਸਿਰਫ ਇੱਕ ਹੀ ਕਲਸਟਰ ਜਿਹੜਾ ਵਾ, ਛੇ ਨੰਬਰ ਕਲਸਟਰ, ਉਹ ਰਹਿ ਗਿਆ ਵਾ। ਜਿਹੜਾ ਉਹਦਾ ਆਰ ਓ ਆ, ਉਹ ਕੱਲ੍ਹ ਵੀ ਅਸੀਂ ਉਹਨੂੰ ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਤੂੰ ਜਲਦੀ ਜਲਦੀ ਇਹਨਾਂ ਪਬਲਿਕ ਨੂੰ ਪਰੇਸ਼ਾਨ ਨਾ ਕਰ। ਉਹ ਥੋੜ੍ਹਾ ਡਿਸਟਰਬ ਆ, ਮੈਡੀਕਲੀ ਫਿੱਟ ਨਹੀਂ ਹੈਗਾ। ਮੈਂ ਹੁਣ ਐਸ ਡੀ ਐਮ ਸਾਹਿਬ ਨਾਲ ਗੱਲ ਕੀਤੀ ਆ, ਉਹਨਾਂ ਨੇ ਉਹਦੀ ਜਗ੍ਹਾ ਤੇ ਉੱਪਰ ਗੱਲ ਕਰਕੇ ਤੇ ਨਵਾਂ ਆਰ ਓ ਜਿਹੜਾ ਵਾ ਉਹ ਨਿਯੁਕਤ ਕਰਵਾਤਾ ਵਾ। ਉਹ ਰਾਤ ਰਾਤ ਬਣਾਉਣਗੇ ਸਾਰਾ ਕੁਛ, ਇੱਥੋਂ ਲੈ ਕੇ ਚੱਲੇ ਆ। ਰਾਤ ਰਾਤ ਸਾਰਾ ਸੈੱਟ ਕਰਕੇ, ਆਪਣਾ ਲਿਖਤਾਂ ਪੜਤਾਂ ਕਰਕੇ ਸਵੇਰੇ ਦਸ ਵਜੇ ਦਾ ਟਾਈਮ ਦੇ ਦਿੱਤਾ ਵਾ। ਦਸ ਵਜੇ ਲਿਸਟਾਂ ਲਾ ਕੇ ਇਹਨਾਂ ਨੂੰ ਜਿਹੜੇ ਸਿੰਬਲ ਆ ਉਹ ਅਲਾਟ ਹੋ ਜਾਣਗੇ, ਇਹਨਾਂ ਨੂੰ ਦੇ ਦਾਂਗੇ ਲਿਸਟਾਂ। ਤੇ ਇਹਨਾਂ ਨੇ ਸਾਡੀ ਗੱਲ ਨੂੰ ਪ੍ਰਵਾਨ ਕਰਦੇ ਹੋਏ, ਸਾਡੇ ਤੇ ਵਿਸ਼ਵਾਸ ਕਰਦੇ ਹੋਏ ਇਹ ਕਹਿੰਦੇ ਵੀ ਠੀਕ ਹੈ ਜੀ, ਅਸੀਂ ਕੋਈ ਵੀ ਲਾ ਐਂਡ ਆਰਡਰ ਨੂੰ ਖਰਾਬ ਨਹੀਂ ਕਰਦੇ। ਇਹ ਚੱਲੇ ਆ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਵਾਸਤੇ ਅਸੀਂ ਜਿਹੜਾ ਲਫ਼ਜ਼ ਇਹਨਾਂ ਦੇ ਸਾਹਮਣੇ ਵਰਤੇ ਆ ਮਾਨਯੋਗ ਐਸ ਡੀ ਐਮ ਸਾਹਿਬ ਨੂੰ ਕਹਿ ਕੇ, ਉਹਨੂੰ ਉਹਨਾਂ ਨੇ ਸ਼ੋਕਾਜ਼ ਨੋਟਿਸ ਵੀ ਹੁਣੇ ਹੀ ਦੇਤਾ ਵਾ ਜਿਹੜਾ ਆਰ ਓ ਆ। ਬਾਕੀ ਜਿਹੜੇ ਨਵੇਂ ਲਾਏ ਆ ਉਹ ਰਾਤ ਰਾਤ ਇਹਨਾਂ ਦਾ ਕੰਮ ਕਰਨਗੇ ਤੇ ਸਵੇਰੇ ਇਹਨਾਂ ਨੂੰ ਸੈਟੀਸਫਾਈਡ ਕਰ ਦੇਣਗੇ।
ਇਲਜ਼ਾਮ ਵੀ ਬੜੇ ਲਾਏ ਪੰਜਾਬ ਵਾਲਿਆਂ ਵੀ ਅਹ, ਸ਼ਾਇਦ ਕੋਈ ਡਰਿੰਕ ਕੀਤੀ, ਕੋਈ ਨਸ਼ਾ ਕੀਤਾ ਹੈ, ਕੋਈ ਇਸ ਤਰ੍ਹਾਂ ਦਾ ਮਾਮਲਾ?
ਨਹੀਂ, ਡਰਿੰਕ ਵਾਲੀ ਕੋਈ ਗੱਲ ਨਹੀਂ, ਉਹ ਮੈਡੀਕਲੀ ਤੌਰ ਤੇ ਫਿੱਟ ਨਹੀਂ ਆ। ਮੈਂ ਮਿਲ ਕੇ ਆਇਆ ਉਹਨੂੰ, ਉਹਦਾ ਬ੍ਰੇਨ ਸਵੈਲਿੰਗ ਅੱਖਾਂ ਦੇ ਉੱਤੇ ਆਈ ਪਈ ਆ, ਉਹ ਮੈਡੀਕਲ ਤੌਰ ਤੇ ਫਿੱਟ ਨਹੀਂ ਹੈਗਾ।
ਪਰ ਕੀ ਲੱਗਦਾ ਜਿਹੜਾ ਬੰਦਾ ਫਿੱਟ ਹੀ ਨਹੀਂ ਹੈ, ਲੋਕਾਂ ਦੀ ਪਿਸਤਾਲੀ ਸਾਲ ਜਾ ਕੇ
ਨਹੀਂ, ਇਹ ਨਹੀਂ, ਇਹ ਸਰਕਾਰ ਵੱਲੋਂ ਡਿਊਟੀ ਲੱਗਦੀ ਆ, ਕਮਿਸ਼ਨ ਵੱਲੋਂ ਡਿਊਟੀ ਲੱਗਦੀ ਆ, ਭਾਵੇਂ ਕੋਈ ਫਿੱਟ ਹੋਵੇ ਭਾਵੇਂ ਨਾ ਫਿੱਟ ਹੋਵੇ, ਉਹ ਡਿਊਟੀ ਕਰਨੀ ਹੀ ਪੈਂਦੀ ਆ।
ਠੀਕ ਇਹਦਾ ਲੋਕ ਜਿਹੜੇ ਖੱਜਲ ਖਰਾਬ ਹੋ ਰਹੇ, ਉਹਨਾਂ ਦਾ ਕੀ?
ਉਹ ਸਾਡੀ ਰਿਕੁਐਸਟ ਨੂੰ ਉਹਨਾਂ ਨੇ ਮੰਨ ਲਿਆ ਵਾ। ਮੈਂ ਉਹਨਾਂ ਦਾ ਧੰਨਵਾਦੀ ਆ ਪਬਲਿਕ ਵਾਲਿਆਂ ਦਾ, ਜਿਨ੍ਹਾਂ ਨੇ ਵਿਚਾਰੇ ਖੱਜਲ ਤੇ ਜ਼ਰੂਰ ਹੋਏ ਆ, ਖਰਾਬ ਵੀ ਹੋਏ ਆ। ਮੈਂ ਵੀ ਰਾਤ ਤਿੰਨ ਵਜੇ ਤੱਕ ਰੋਜ਼ ਇਹਨਾਂ ਦੇ ਨਾਲ ਹੀ ਰਹਿੰਦਾ, ਇਹਨਾਂ ਨੂੰ ਪੁੱਛ ਲਓ। ਤੇ ਚਲੋ ਮਜਬੂਰੀ ਆ, ਹੁਣ ਕੀ ਕੀਤਾ ਜਾ ਸਕਦਾ ਵਾ। ਲਿਖਤ ਪੜਤ ਦਾ ਕੰਮ ਆ, ਉਹਦੇ 'ਚ ਡਿਲੇ ਵੀ ਹੋ ਜਾਂਦੀ ਆ, ਉਹਦੇ 'ਚ ਟਾਈਮ ਵੀ ਲੱਗ ਜਾਂਦਾ ਵਾ, ਸਭ ਕੁਝ ਹੋ ਜਾਂਦਾ ਵਾ।
ਮਾਹੌਲ ਠੀਕ ਹੈ ਬਿਲਕੁਲ?
ਬਿਲਕੁਲ, ਸਾਡਾ ਚੁਗਾਵੇਂ ਬਲਾਕ ਦਾ ਤੇ ਹਰਸਾ ਛੀਨਾ ਬਲਾਕ ਦਾ ਬਹੁਤ ਹੀ ਪੀਸਫੁਲੀ, ਬਿਨਾਂ ਕਿਸੇ ਭੇਦਭਾਵ ਦੇ, ਬਿਨਾਂ ਕਿਸੇ ਲੜਾਈ ਝਗੜੇ ਦੇ, ਬਹੁਤ ਸ਼ਾਂਤੀਪੂਰਵਕ ਤਰੀਕੇ ਨਾਲ ਸਾਰਾ ਸਿਸਟਮ ਜਿਹੜਾ ਪ੍ਰਕਿਰਿਆ ਮੁਕੰਮਲ ਹੋਈ ਆ।